ਦਰਸ਼ਕੋ, ਖੂਬਸੂਰਤ ਵਾਦੀਆਂ ਦੇ ਵਿੱਚ ਕਸ਼ਮੀਰ ਘਾਟੀ 'ਚ ਆ ਚੁੱਕੇ ਹਾਂ ਆਪਾਂ। ਬੇਤਾਬ ਵੈਲੀ, ਬੇਤਾਬ ਵੈਲੀ ਆ ਇਸ ਵਕਤ। ਆ ਨਾਲ ਨਦੀ ਵਗ ਰਹੀ ਹੈ ਇਧਰਲੇ ਪਾਸੇ, ਆ ਦੇਖ ਸਕਦੇ ਹੋ ਤੁਸੀਂ। ਇਹ ਮਗਰ ਅਸੀਂ ਪਹਿਲਾਂ ਉੱਧਰ ਜਾ ਕੇ ਆਏ ਚੰਦਨਵਾੜੀ, ਉੱਥੋਂ ਨਾ ਬਰਫਾਂ ਖੁਰਦੀਆਂ, ਉੱਥੋਂ ਫਿਰ ਚਸ਼ਮੇ ਫੁੱਟਦੇ ਆ ਹਨਾ, ਉਹ ਫਿਰ ਇੱਕ ਨਦੀ ਦਾ ਰੂਪ ਅਖਤਿਆਰ ਕਰ ਲੈਂਦੀ ਆ। ਇੱਧਰ ਦਾ ਟਰੀ ਹਾਊਸ ਮੈਨੂੰ ਬਹੁਤ ਚੰਗਾ ਲੱਗਿਆ। ਇਹ ਅਖਰੋਟ ਦਾ ਟਰੀ ਆ, ਅਖਰੋਟ ਦਾ ਰੁੱਖ ਆ, ਟੰਬੇ ਟੁੰਬੇ ਟੁੱਟ ਚੁੱਕੇ ਆ। ਇਹ ਤਾਂ ਮਤਲਬ ਬੰਦੇ ਚੜ੍ਹ ਕੇ ਬੈਠ ਜਾਂਦੇ ਸੀ। ਇੱਕ ਟਰੀ ਹਾਊਸ ਨਹੀਂ ਹੁੰਦਾ, ਇਹ ਟਰੀ ਹਾਊਸ ਆ। ਇਹ ਬੇਤਾਬ ਵੈਲੀ ਨੂੰ ਹਜਨ ਵੈਲੀ ਵੀ ਕਹਿੰਦੇ, ਘਾਟੀ ਵੀ ਕਹਿੰਦੇ ਆ। ਅਸਲ ਦੇ ਵਿੱਚ ਇੱਥੇ 1983 ਦੇ ਵਿੱਚ ਨਾ ਸੰਨੀ ਦਿਓਲ ਦੀ ਪਹਿਲੀ ਫਿਲਮ ਸੀ ਸ਼ਾਇਦ, ਤੇ ਉਹ ਬੇਤਾਬ ਬਣੀ ਸੀ, ਇਸੇ ਕਰਕੇ ਇਸ ਘਾਟੀ ਦਾ ਨਾਂ ਬੇਤਾਬ ਵੈਲੀ ਪੈ ਗਿਆ।
ਆਹ ਖੂਬਸੂਰਤ ਵਾਦੀਆਂ ਆ, ਨਦੀ ਆਉਂਦੀ ਆ ਚਾਰੇ ਪਾਸੇ, ਤੁਸੀਂ ਵੇਖ ਸਕਦੇ ਹੋ। ਬਹੁਤ ਕਮਾਲ ਦਾ ਨਜ਼ਾਰਾ ਹੁੰਦਾ ਵਾ। ਇੱਥੇ 100 ਰੁਪਈਆ ਟਿਕਟ ਆਉਣ ਦੀ, ਤਾਂ 100 ਰੁਪਈਆ ਟਿਕਟ ਦੇ ਕੇ ਇੱਕ ਬੰਦਾ ਅੰਦਰ ਆ ਸਕਦਾ ਵਾ। ਤਾਂ ਮਤਲਬ ਇਹ ਹਿਸਾਬ ਕਿਤਾਬ ਆ। ਇੱਥੇ ਵਾਦੀਆਂ ਦੇ ਵਿੱਚ ਆ ਫਿਲਮਾਂ ਦੀ ਸ਼ੂਟਿੰਗ ਹੋਈ ਸੀ। ਆਹ ਜਿਹੜੇ ਦਰਖਤ ਆ ਨਾ, ਇਹ ਕਸ਼ਮੀਰੀ ਵਿਲੋ ਕਹਿੰਦੇ ਆ, ਜਿਹਦੇ ਕ੍ਰਿਕਟ ਦੇ ਬੈਟ ਬਣਦੇ ਆ ਨਾ, ਆਹ ਲੱਕੜ ਦੇ ਬਣਦੇ ਆ। ਇੱਕ ਤਾਂ ਇਹ ਦਰਖਤ ਪਾਏ ਜਾਂਦੇ ਆ ਇੰਗਲੈਂਡ ਦੇ ਵਿੱਚ ਤੇ ਇੱਕ ਪਾਏ ਜਾਂਦੇ ਆ ਕਸ਼ਮੀਰ ਦੇ ਵਿੱਚ। ਤਾਂ ਸਭ ਤੋਂ ਵਧੀਆ ਜਿਹੜੇ ਬੈਟ ਬਣਦੇ ਆ ਕ੍ਰਿਕਟ ਦੇ ਲਈ, ਉਹ ਆਹ ਲੱਕੜ ਦੇ ਬਣਦੇ ਆ, ਕਸ਼ਮੀਰੀ ਬਿੱਲੋ ਕਹਿੰਦੇ ਆ ਇਹਨੂੰ। ਤਾਂ ਬਹੁਤ ਵਧੀਆ ਸਟਰੋਕ ਵਗੈਰਾ ਇਹਦਾ ਹੁੰਦਾ ਵਾ। ਤਾਂ ਇਹਦੇ ਮਤਲਬ ਦੁਨੀਆ ਭਰ ਦੇ ਵਿੱਚ ਬੈਟ ਇੱਥੋਂ ਦੇ ਬਣੇ ਹੋਏ ਮਸ਼ਹੂਰ ਆ। ਕਸ਼ਮੀਰੀ ਵਿਲੋ ਤੁਸੀਂ ਊਂ ਪੁੱਛੋਗੇ ਨਾ, ਤਾਂ ਇੱਥੋਂ ਦੇ ਬੈਟ ਹੁੰਦੇ ਆ। ਤਾਂ ਬਹੁਤ ਸੋਹਣਾ ਬਗੀਚੇ ਵਾਂਗੂ ਮਾਹੌਲ ਆ। ਲੋਕ ਇੱਥੇ ਰੋਟੀ ਵਗੈਰਾ ਲਿਆਉਂਦੇ ਆ, ਆਪਦਾ ਖਵਾਉਂਦੇ ਪਕਾਉਂਦੇ ਵੀ ਆ, ਤੇ ਬਹੁਤ ਆਲੀਸ਼ਾਨ ਮਾਹੌਲ ਹੁੰਦਾ। ਤੁਸੀਂ ਵੀ ਇੱਥੇ ਵਿਜ਼ਿਟ ਕਰ ਸਕਦੇ ਆ। ਆਜੋ ਅੱਗੇ ਚੱਲੀਏ ਤੇ ਹੋਰ ਗੱਲਬਾਤ ਕਰੀਏ।
ਦਰਸ਼ਕੋ, ਇੱਧਰ ਅਮਿਊਜ਼ਮੈਂਟ ਪਾਰਕ ਵਗੈਰਾ ਕਹਿੰਦੇ ਆ। ਮੈਨੂੰ ਇਸ ਵੈਲੀ ਦੀ ਖੂਬਸੂਰਤੀ ਦਾ ਕਮਾਲ, ਪਰ ਵੱਡੀ ਕਮੀ ਇਹ ਲੱਗੀ, ਖਾਣ ਪੀਣ ਨੂੰ ਨਹੀਂ ਕੁਛ। ਇੱਕ ਛੋਟਾ ਜਿਹਾ ਹੋਟਲ ਜਿਹਾ ਸੀਗਾ ਉੱਥੇ, ਕੁਛ ਇਹੋ ਜਿਹਾ ਬਾਹਲਾ ਨਹੀਂ ਸੀ ਕੁਛ ਵਧੀਆ। ਤਾਂ ਅਮਿਊਜ਼ਮੈਂਟ ਪਾਰਕ ਆ, ਇੱਥੇ ਤੁਸੀਂ ਘੋੜਾ ਵਗੈਰਾ ਤੇ ਪਾਣੀ ਦੇ ਵਿੱਚ ਦੀ ਮਤਲਬ ਇੱਕ ਫਿਲਮੀ ਸਟਾਈਲ 'ਚ ਸਵਾਰੀ ਕਰ ਸਕਦੇ ਹੋ। ਘੋੜਾ ਭੱਜਿਆ ਆਉਂਦਾ ਵਾ। ਆ ਪਾਣੀ ਦਾ ਇੱਕ ਆ ਗਿਆ ਇੱਧਰਲੇ ਪਾਸੇ ਵੈਲੀ। ਇੱਥੇ ਆਥਣ ਵੇਲੇ ਬਹੁਤ ਕਮਾਲ ਦਾ ਨਜ਼ਾਰਾ ਹੁੰਦਾ ਵਾ ਹਨਾ, ਬੱਦਲ ਆ ਜਾਂਦੇ ਆ ਕਦੇ, ਮਤਲਬ ਆਪਣਾ ਆ ਜਾਂਦਾ ਕਦੇ ਤਾਂ ਸੂਰਜ ਚੜ੍ਹਿਆ ਹੁੰਦਾ। ਬਹੁਤ ਖੂਬਸੂਰਤ ਵਾਦੀ ਆ। ਆਹ ਦੇਖੋ ਕਰ ਤਾਂ ਬਰਫ਼ ਦੀਆਂ ਭਰੀਆਂ ਹੋਈਆਂ ਚੋਟੀਆਂ ਨਜ਼ਰ ਆ ਜਾਣਗੀਆਂ ਤਾਂ ਵਾਲੇ ਪਾਸੇ। ਠੰਡਾ, ਧੁੱਪ ਹੈਗੀ ਹੈ ਪੂਰੀ, ਪਰ ਇੱਕ ਠੰਡਾ ਠੰਡਾ ਮਤਲਬ ਮੈਂ ਅਹਿਸਾਸ ਹੋ ਰਿਹਾ ਵਾ, ਕਿਉਂਕਿ ਬਰਫਾਂ ਵਾ, ਬਰਫ਼ 'ਚ ਹਵਾ ਲੰਘ ਕੇ ਆਉਂਦੀ ਆ ਤਾਂ ਫਿਰ ਠੰਡਕ ਆ ਜਾਂਦੀ ਆ। ਦੇਖੋ ਇਹਦਾ ਵਾਦੀਆਂ ਦੇ ਵਿੱਚ ਪਰਲੇ ਪਾਸੇ ਇੱਧਰ ਬੱਦਲ ਨਜ਼ਰ ਆ ਜਾਣਗੇ ਤੇ ਨਾਲ ਇੱਧਰ ਪਾਣੀ ਵਗ ਰਿਹਾ, ਕਮਾਲ ਦਾ ਨਜ਼ਾਰਾ। ਇਸ ਤੋਂ ਅੱਗੇ ਚੰਦਨਵਾੜੀ ਆ, ਉੱਧਰ ਅਸੀਂ ਜਾਇਆ ਸੀ, ਉਹਦਾ ਇੱਕ ਅਲੱਗ ਐਪੀਸੋਡ ਆ। Harbhej Sidhu ਚੰਦਨਵਾੜੀ ਲੈ ਕੇ ਘਰੋਂ ਭਰੋਗੇ ਤਾਂ ਉਹ ਵੀ ਲੱਭ ਜੂਗਾ। ਮੋਸਟਲੀ ਕਸ਼ਮੀਰ ਦਾ ਟੂਰ ਤੁਹਾਨੂੰ ਆਪਣੀ ਚੈਨਲ ਤੇ ਦੇਖਣ ਨੂੰ ਮਿਲ ਜੂਗਾ। ਬੈਕ ਟੂ ਬੈਕ ਆਪਾਂ ਵੀਡੀਓ ਪਾਉਂਦੇ ਜਾਵਾਂਗੇ। ਤੇ ਆਹ ਦੇਖੋ ਯਾਰ ਕਮਾਲ ਦਾ ਦ੍ਰਿਸ਼। ਇਧਰ ਨੂੰ ਮਾੜਾ ਜਿਹਾ ਚੱਲ ਗਏ, ਇੱਧਰ ਨਦੀ ਨੇੜੇ ਕਰਕੇ ਦਿਖਾ ਦਈਏ ਵਾਦੀਆਂ ਕਿੰਨੀਆਂ ਸੋਹਣੀਆਂ, ਕਮਾਲ। ਤੇ ਇਹ ਜਿਹੜੇ ਪਹਾੜੀ ਲੋਕ ਆ, ਇੱਥੇ ਜ਼ਿਆਦਾਤਰ ਭੇਡਾਂ ਬੱਕਰੀਆਂ ਪਾਲ ਕੇ ਗੁਜ਼ਾਰਾ ਕਰਦੇ ਆ ਜਾਂ ਖੱਚਰਾਂ ਰੱਖੀਆਂ ਵਾ ਭਾਰ ਢੋਆ ਢੁਆਈ ਦੇ ਲਈ। ਮੈਨੂੰ ਇੱਥੇ ਟਰੈਕਟਰ ਨਜ਼ਰ ਨਹੀਂ ਆਇਆ। ਇੱਕ ਛੋਟਾ ਜਿਹਾ ਟਰੈਕਟਰ ਸੀਗਾ, ਉਹ ਨਦੀ ਦੇ ਵਿੱਚ ਕੁਝ ਪੱਥਰ ਵਗੈਰਾ ਕੱਢ ਰਿਹਾ ਸੀ। ਮੈਨੂੰ ਟਰੈਕਟਰ ਨਾਲ ਵੱਡਾ ਨਜ਼ਰ ਕੋਈ ਟਰੈਕ ਛੋਟਾ ਵੀ ਨਜ਼ਰ ਨਹੀਂ ਆਇਆ ਕੋਈ ਉਸ ਲੈਵਲ ਦਾ ਕੁਛ ਵੀ। ਆਹ ਦੇਖੋ ਫਿਰ ਇੱਧਰ ਲੋਕ ਬਾਰਬੀਕਿਊ ਵਗੈਰਾ ਵੀ ਕਰਦੇ ਇੱਥੇ ਆ ਕੇ।
ਹਾਂ ਹਾਂ, ਇਹ ਕੌਣ ਸੀ ਨਦੀ ਹੈ? ਪਤਾ ਨਹੀਂ, ਨਦੀ ਪਤਾ ਨਹੀਂ, ਕਿਉਂਕਿ ਜਿਹੜੀ ਜਿੱਥੋਂ ਫੁੱਟਦੀ ਹੈ ਨਦੀ ਉਸ ਥਾਂ ਦੇ ਉੱਤੇ ਅਸੀਂ ਜਾ ਕੇ ਆਏ ਹਾਂ, ਕਿਉਂਕਿ ਇੱਥੇ ਗਲੇਸ਼ੀਅਰ ਪਿਘਲਦੇ ਆ ਚੰਦਨਵਾੜੀ, ਜਿੱਥੋਂ ਆਪਣੀ ਅਮਰਨਾਥ ਦੀ ਯਾਤਰਾ ਸ਼ੁਰੂ ਹੁੰਦੀ ਉਸ ਥਾਂ ਤੋਂ, ਉਸ ਥਾਂ ਦੇ ਉੱਤੇ ਅਸੀਂ ਜਾ ਕੇ ਆਏ ਹਾਂ। ਆ ਰਿਹਾ ਜੀ ਪਾਣੀ ਦ੍ਰਿਸ਼ ਸਹੀ। ਆਹ ਕਮਾਲ ਦੀਆਂ ਵਾਦੀਆਂ ਦੇ ਵਿੱਚ ਸੀ ਆਪਾਂ ਖੂਬਸੂਰਤ ਮਾਹੌਲ ਦੇਖਿਆ ਚੰਦਨਵਾੜੀ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।